ludhiana ਔਰ ਇੱਕ ਵਾਰੀ ਫੇਰ ਤੁਹਾਡੇ ਨਾਲ ਦਿਖਾ ਰਹੇ ਹਾਂ LWMA show ਦੇ ਵਿੱਚ ਲਗਾਤਾਰ ਜਿਹੜਾ ਐਗਜ਼ੀਬਿਸ਼ਨ ਦੇ ਵੱਖ-ਵੱਖ ਜਿਹੜੇ ਪ੍ਰਤੀਭਾਗੀ ਹੈ, ਪਾਰਟਿਸਪੈਂਟ ਹੈ, ਉਹ ਕਸਟਮਰਸ ਆਪਣੇ ਆਪਣੇ ਕਸਟਮਰਸ ਨੂੰ ਲੈ ਕੇ ਪੀਸਿਸ ਦੀ ਬੁਕਿੰਗ ਦੇ ਵਿੱਚ ਲਗਾਤਾਰ ਰੁੱਝੇ ਹੋਏ ਆ। ਸੋ ਵੱਖ-ਵੱਖ ਰੁਝੇਵਿਆਂ ਦੇ ਵਿੱਚ ਇਸ ਟਾਈਮ ਅਸੀਂ ਪਹੁੰਚੇ ਹਾਂ most ਲੇਡੀਜ਼ ਵੇਅਰ ਦੇ ਸਟਾਲ ਤੇ ਔਰ ਗੱਲਬਾਤ ਕਰਾਂਗੇ ਇਸ ਵਾਰੀ ਕਿ ਕਿੱਦਾਂ ਦਾ ਮਾਹੌਲ ਹੈ, ਕੀ ਨਵੀਆਂ ਚੀਜ਼ਾਂ ਇਨ ਹੈਗੀਆਂ, ਫੈਬਰਿਕ ਕਿੱਦਾਂ ਦੇ ਨਵੇਂ ਆਏ ਆ। ਸੋ ਬਹੁਤ ਸਾਰੀਆਂ ਗੱਲਾਂ ਕਰਾਂਗੇ। ਸਰ ਨਮਸਕਾਰ।
ਨਮਸਕਾਰ ਜੀ।
ਸਰ ਤੁਹਾਡਾ ਨਾਮ?
ਗੋਲਡੀ ਚਾਵਲਾ।
ਗੋਲਡੀ ਜੀ, ਇਸ ਵਾਰੀ ਕਿੱਦਾਂ ਦੀਆਂ ਚੀਜ਼ਾਂ ਨਵੀਆਂ ਲੈ ਕੇ ਆਏ ਹੋ?
ਆਪਣੇ ਵੱਲੋਂ ਤਾਂ ਕਾਫੀ ਕੁਛ ਨਵੇਂ ਗਾਰਮੈਂਟ ਬਣਾਏ ਆ, ਨਵੇਂ ਨਵੇਂ ਫੈਬਰਿਕ ਸਭ ਇੰਪੋਰਟਡ ਹੈ। ਔਰ ਇੰਪੋਰਟਡ ਫੈਬਰਿਕ ਦਾ ਹੀ ਅੱਜ ਦੀ ਡੇਟ 'ਚ ਟ੍ਰੈਂਡ ਹੈ।
ਜੀ, ਜੈਕਟਸ ਦੀ ਗੱਲ ਕਰ ਰਹੇ ਹੋ ਜਾਂ ਪੁਲੋਵਰਸ ਦੀ?
ਨਹੀਂ, ਸਾਡੇ ਕੋਲ ਤਾਂ ਮੇਨ ਲੇਡੀਜ਼ ਮਾਲ ਹੀ ਬਣਦਾ ਜੀ। ਲੇਡੀਜ਼ ਦੀ ਜੈਕਟ ਬਣਾਈ ਦੀ, ਲੇਡੀਜ਼ ਦੀ ਬਲੇਜ਼ਰ ਬਣਾਈ ਦੇ ਆ, ਲੇਡੀਜ਼ ਦੀ ਕਾਰਡੀਗਨ ਵਗੈਰਾ। ਇਹਨਾਂ ਚੀਜ਼ਾਂ ਅਸੀਂ ਜ਼ਿਆਦਾ ਧਿਆਨ ਦੇਈਦਾ।
ਜੀ, ਓਕੇ। ਕਲਰਸ ਵਗੈਰਾ ਦੇ ਕਿੱਦਾਂ ਦਾ ਮਾਹੌਲ ਰਹੇਗਾ ਇਸ ਵਾਰੀ?
ਪੇਸਟਲ ਕਲਰ ਦਾ ਟ੍ਰੈਂਡ ਹੈ ਦੇਖੋ। ਜੋ ਸਾਨੂੰ ਲੱਗ ਰਿਹਾ, ਜੋ ਕਸਟਮਰ ਨੇ ਵੀ ਹੁਣ ਜੋ ਚੁਆਇਸ ਕਰ ਰਿਹਾ ਕਸਟਮਰ, ਪੇਸਟਲ ਕਲਰ ਨੂੰ ਹੀ ਲਾਈਕ ਕਰ ਰਿਹਾ।
ਜੀ, ਸੋ ਸਰ ਜਿਵੇਂ ਪਹਿਲਾ ਦਿਨ ਹੈ, ਇਸ ਟਾਈਮ ਕਿੱਥੋਂ ਕਿੱਥੋਂ ਦੀ ਵਿਜ਼ਟਰ ਆ ਚੁੱਕਾ ਹੈ?
ਦੇਖੋ, ਯੂਪੀ ਦੇ ਕਸਟਮਰ ਅੱਜ ਕਾਫੀ ਹੈ।
ਓਕੇ।
ਹਾਂ, ਯੂਪੀ ਦੇ ਆ, ਪੰਜਾਬ ਦੇ, ਹਰਿਆਣਾ ਦੇ, ਇਸ ਸਾਈਡ ਦੇ, ਹਿਮਾਚਲ ਦੇ। ਅੱਜ ਇਸ ਸਾਈਡ ਦੇ ਕਸਟਮਰ ਹੈ। ਤੇ ਉਮੀਦ ਹੈ ਵੀ ਕੱਲ੍ਹ ਤੋਂ ਸ਼ਾਇਦ ਕੋਈ MP ਵਗੈਰਾ ਜਾਂ ਆਪਣਾ ਛੱਤੀਸਗੜ੍ਹ ਹੋ ਗਿਆ ਜਾਂ ਆਪਣੀ ਦਿੱਲੀ ਦੇ ਕਸਟਮਰ ਹੋ ਗਏ, ਜਿਹੜੇ ਮੇਨ ਹੋਜਰੀ ਦਾ ਗੜ੍ਹ ਜਿੱਥੇ ਹੈ, ਜਿੱਥੇ ਆਪਾਂ ਸਮਝੋ ਹੋਲਸੇਲ ਦਾ ਇੱਕ ਨੰਬਰ ਦਾ ਕੰਮ ਹੈ।
ਹੂੰ ਹੂੰ ਠੀਕ ਹੈ। ਮੈਂ ਪੁੱਛਣਾ ਚਾਹਾਂਗਾ, ਜਿਵੇਂ ਇਸ ਵਾਰੀ 10ਵੀਂ ਐਗਜ਼ੀਬਿਸ਼ਨ ਹੈ ਤੁਹਾਡੀ, ਸੋ 10ਵਾਂ ਸਾਲ, 10 ਵਾਰ ਦਾ ਤਜਰਬਾ ਔਰ ਇਸ ਵਾਰੀ ਨਵਾਂ ਜਿਵੇਂ ਕਸਟਮਰਸ ਦਾ ਕਿੱਦਾਂ ਦਾ ਬੈਨੀਫਿਟ ਮਿਲਿਆ, ਮਤਲਬ ਕੀ ਲੱਗਿਆ ਕਿ 10 ਸਾਲਾਂ ਬਾਅਦ ਅੱਜ ਅਸੀਂ ਕਿੱਥੇ ਖੜੇ ਹਾਂ?
ਦੇਖੋ, ਐਗਜੀਬਿਸ਼ਨ ਲਗਾਉਣ ਤੋਂ ਪਹਿਲੇ ਤਾਂ ਸਾਨੂੰ ਥੋੜ੍ਹੀ ਜਿਹੀ ਐਵੇਂ ਸੱਚਾਈ ਕਹੀਏ, ਉਮੀਦ ਘੱਟ ਸੀ ਵੀ ਸਾਨੂੰ ਨਹੀਂ ਲੱਗਦਾ ਸੀ ਯਾਰ ਇੰਨੀ ਜਲਦੀ ਕਸਟਮਰ ਆਏਗਾ। ਪਰ ਫੁੱਟਫਾਲ ਤਾਂ ਅੱਛੀ ਹੈ ਔਰ ਕਸਟਮਰ ਦਾ ਰੁਝਾਨ ਵੀ ਲੱਗ ਰਿਹਾ।
ਉਮੀਦ ਤੋਂ ਜ਼ਿਆਦਾ।
ਉਮੀਦ ਤੋਂ ਵਧੀਆ, ਜੋ ਆਪਾਂ ਸੋਚ ਕੇ ਆਏ ਸੀ ਉਸ ਤੋਂ ਬੈਟਰ ਹੀ ਇਹ ਚੱਲ ਰਿਹਾ। ਔਰ ਉਮੀਦ ਕਰਦੇ ਹਾਂ ਆਉਣ ਵਾਲੇ 2 ਦਿਨ ਇਸ ਤੋਂ ਹੋਰ ਬੈਟਰ ਹੋਣਗੇ।
ਵੈਰੀ ਗੁੱਡ। ਹਾਂਜੀ ਸਰ, ਤੁਹਾਡਾ ਸ਼ੁਭ ਨਾਮ?
ਸੰਦੀਪ ਚਾਵਲਾ।
ਸੰਦੀਪ ਚਾਵਲਾ, ਤੁਸੀਂ ਇੱਕਦਮ ਅੱਜ ਅਭਿਸ਼ੇਕ ਬੱਚਨ ਦੀ ਤਰ੍ਹਾਂ ਪੂਰੀ ਵਧੀਆ ਵਾਲੀ ਸਪੈਕਸ ਲਗਾਈ ਹੋਈ ਹੈ।
Thank you.
Copy ਵੀ ਬਿਲਕੁਲ ਐਂ ਲੱਗ ਰਿਹਾ ਕਿ ਉਹਨੂੰ ਮਾਤ ਦੇ ਰਹੇ ਹੋ। ਮੈਂ ਕਾਪੀ ਨਹੀਂ ਕਵਾਂਗਾ, ਸੌਰੀ, ਮੈਂ ਕਹੂੰਗਾ ਉਹਨੂੰ ਅੱਜ ਤੁਸੀਂ ਟੱਕਰ ਦੇ ਰਹੇ ਹੋ ਪੂਰੀ।
ਮੈਂ ਕਿਹਾ ਸਰ, thank you sir, ਤੁਹਾਡਾ ਇੰਨੇ ਅੱਛੇ ਕਮੈਂਟ ਦੇਣ ਦਾ।
ਸਰ, ਕੀ ਲੱਗਦਾ ਕਿ ਕਿੱਦਾਂ ਦਾ ਮਾਹੌਲ ਹੈ, ਕਸਟਮਰ ਕੀ ਲਾਈਕ ਕਰ ਰਿਹਾ?
ਬਹੁਤ ਅੱਛਾ ਮਾਹੌਲ ਚੱਲ ਰਿਹਾ ਜੀ, ਫੁੱਟਫਾਲ ਬਹੁਤ ਅੱਛਾ ਚੱਲ ਰਿਹਾ। ਕਸਟਮਰ ਇਸ ਟਾਈਮ ਹਰ ਜਗ੍ਹਾ ਤੋਂ ਆ ਰਿਹਾ, ਕਾਫੀ ਸ਼ਹਿਰਾਂ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ ਕਸਟਮਰ ਆ ਰਿਹਾ ਸਾਡੇ ਕੋਲ।
ਸੋ ਜ਼ਿਆਦਾ ਕੀ ਬਲੇਜ਼ਰ ਪਸੰਦ ਕਰ ਰਹੀ ਹੈ ਜਾਂ ਜੈਕਟਸ?
ਹਰ ਕਸਟਮਰ ਦੀ ਆਪਣੀ ਚੁਆਇਸ ਹੈ, ਜੈਕਟ, ਬਲੇਜ਼ਰ ਸਭ ਕੁਝ ਬਹੁਤ ਵਧੀਆ ਅੱਛੀ ਤਰ੍ਹਾਂ ਸਾ ਕਰ ਰਹੇ ਹਾਂ ਅਸੀਂ ਬਲੇ ਔਰ ਕਸਟਮਰ ਸਾਨੂੰ ਬਹੁਤ ਅੱਛਾ ਰਿਸਪੌਂਸ ਦੇ ਰਿਹਾ।
ਓਕੇ, ਠੀਕ ਹੈ ਜੀ। ਸੋ ਗੱਲਬਾਤ ਕਰਾਂਗੇ ਕਸਟਮਰ ਨਾਲ ਵੀ। ਸਰ ਨਮਸਕਾਰ।
नमस्कार जी।
सर, आपका नाम?
पूरन, चमन निटवेयर।
पूरन?
हाँ जी, चमन निटवेयर।
चमन निटवेयर से। क्या कहना चाहोगे, कैसा माल है?
माल बहुत बढ़िया, बेस्ट है। हर साल नए कुछ ना कुछ करके देते ही है।
डरने की जरूरत नहीं है, वो सिर पे खड़े हैं।
नहीं, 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 नहीं।
बोलना सच।
नहीं, नहीं, ऐसा कोई सही है। हर साल मतलब ऑलमोस्ट हम लोग इनका माल और नई फैब्रिकेशन, कोई ना कोई डेवलपमेंट नई करते ही है हर साल।
आप डरे डरे से क्यों लग रहे हो आप?
डरे, देखो, कस्टमर थोड़ा आज ठीक है।
ठीक है।
जो उम्मीद थी उससे मतलब थोड़ा बहुत समझ लो कल के लिए बड़ी उम्मीद होगी।
खुश होना चाहिए ना, डरना
हाँ, तो खुशी है, <laughs> खुशी है, कोई हाँ जी, हाँ जी।
खुश है? खुश ऐसे हो तो डरे डरे कैसे लगते हो?
डरे तो कोई बात नहीं, डरे कोई बात नहीं।
हाँ जी सर, आप कहाँ से?
सर, मैं लुधियाना चमनेट से ही हूँ।
अच्छा।
और इनका माल तो हम पिछले 20 साल से बेच रहे हैं।
जी।
और हर साल नई नई से नई कलेक्शन इनसे मिलती है हमें देखने के लिए।
ठीक है जी।
और माल टचवुड, इनका माल हमें बेचने की ज़रूरत नहीं पड़ती, हमारे काउंटर पे अपने आप ही बिकता है।
Very good.
बहुत ही अच्छा।
इनको जाता है कि आपके काउंटर को जाता है?
सर, दोनों को जाता है।
ਠੀਕ ਹੈ, ਤੋਲ ਮੋਲ ਕੇ ਬੋਲ, ਹੈ ਨਾ? ਸੋ ਗੱਲਬਾਤ ਕਰਦੇ ਹਾਂ। ਸਰ, ਨਮਸਕਾਰ। ਸੋ LIVE ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਲਗਾਤਾਰ most ਦੇ ਸਟਾਲ ਤੇ ਕਿੱਦਾਂ ਜਿਹੜਾ ਹੈਗਾ ਕਸਟਮਰਸ ਆਪਣਾ ਕਲੈਕਸ਼ਨਸ ਨੂੰ ਦੇਖ ਰਹੇ ਆ ਔਰ ਕਿੱਦਾਂ ਬੁਕਿੰਗਸ ਦੇ ਰਹੇ ਹੈਗੇ ਆ, ਔਰ ਕਸਟਮਰ ਖੁਦ ਜਿਹੜੇ ਅਲੱਗ-ਅਲੱਗ ਜਿਹੜੇ ਆਪਣੇ ਮੈਨੂਫੈਕਚਰਰਸ ਹੈ, ਉਹਨਾਂ ਦੇ ਬਣੇ ਹੋਏ ਪ੍ਰੋਡਕਟਸ ਦੀ ਜਿਹੜੀ ਤਾਰੀਫ ਕਰ ਰਹੇ ਹੈ। ਸੋ ਗੱਲਬਾਤ ਕਰ ਰਹੇ ਹਾਂ ਇਸ ਵੇਲੇ most ਦੇ ਸਟਾਲ ਤੋਂ। ਸੋ ਲੁਧਿਆਣਾ ਹੋਟਲ ਹਯਾਤ ਦੇ ਵਿੱਚ ਸੋ 3 ਦਿਨ ਦੀ ਜਿਹੜੀ LWMA ਐਗਜ਼ੀਬਿਸ਼ਨ ਹੈ, ਉਹਦਾ ਅੱਜ ਪਹਿਲਾ ਦਿਨ ਹੈ। ਸੋ ਪਹਿਲੇ ਦਿਨ ਦੇ ਵਿੱਚ ਹੀ ਕਸਟਮਰਸ ਖੁਦ ਦੱਸ ਰਹੇ ਕਿ ਉਮੀਦ ਤੋਂ ਅੱਛਾ ਰਿਸਪੌਂਸ ਆ ਰਿਹਾ। ਫਿਲਹਾਲ ਇਹ ਸੀ most ਦੇ ਜਿਹੜੇ ਸਟਾਲ ਤੋਂ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ। ਨਮਸਕਾਰ।